ਤੇ ਅਸੀਂ ਆਪਣੀ, ਸਾਡੀ ਕੋਈ ਡਿਊਟੀ ਨਹੀਂ ਸੀ, ਪਰ ਅਸੀਂ ਫਿਰ ਵੀ ਇਹਨਾਂ ਨੂੰ 10/3/25 ਨੂੰ ਲੈਟਰ ਲਿਖਿਆ, 17/3/25 ਨੂੰ ਲੈਟਰ ਲਿਖਿਆ, ਇਹਨਾਂ ਨੂੰ ਯਾਦ ਕਰਾਇਆ ਕਿ ਤੁਸੀਂ ਆਪਣਾ ਪਾਣੀ ਛੇਤੀ ਯੂਟੀਲਾਈਜ਼ ਕਰ ਰਹੇ ਹੋ, 21 ਮਈ ਤੱਕ ਤੁਹਾਡਾ ਚੱਲਣਾ ਨਹੀਂ। ਤੇ ਜਿਹੜੇ ਚੇਅਰਮੈਨ ਸਾਹਿਬ ਆ ਗਲਤ ਫੈਸਲੇ ਪਿਛਲੇ ਦਿਨਾਂ ਦੇ ਵਿੱਚ ਲੈ ਰਹੇ ਸੀ, ਉਹਨਾਂ ਨੂੰ ਲੈਟਰ ਲਿਖੇ ਤੀ ਤੇ ਇਹਦੀ ਕਾਪੀ ਸੈਂਟਰ ਗਵਰਨਮੈਂਟ ਨੂੰ, ਪਾਵਰ ਮਿਨਿਸਟਰੀ ਨੂੰ ਅਸੀਂ ਉਹਦੀ ਕਾਪੀ ਕੀਤੀ ਸੀ। ਫਿਰ ਜਾਂ ਤਾਂ ਇਹਨਾਂ ਨੂੰ ਇਹ ਸੀ ਕਿ ਅਸੀਂ ਤਾਂ ਧੱਕੇ ਨਾਲ ਲੈ ਲਾਂਗੇ, ਫੈਸਲੇ ਇਸ ਤਰ੍ਹਾਂ ਦੇ ਕਰਾਉਂਦੇ ਰਹੇ, BBMB ਤੋਂ ਜ਼ਬਰਦਸਤੀ ਫੈਸਲੇ ਕਰਵਾਏ, ਗਲਤ ਮੀਟਿੰਗਾਂ ਬੁਲਾਈਆਂ। ਜਦੋਂ ਮੀਟਿੰਗਾਂ ਹੀ ਗਲਤ ਸੀ ਤਾਂ ਫੈਸਲੇ ਵੀ ਉਹਦੇ ਗਲਤ ਹੀ ਹੋਣੇ ਸੀ। ਔਰ ਕਮਾਲ ਦੀ ਗੱਲ ਇਹ ਦੇਖੋ, ਹੋਮ ਮਿਨਿਸਟਰੀ ਮੀਟਿੰਗ ਬੁਲਾ ਰਹੀ ਹੈ, ਪਾਵਰ ਮਿਨਿਸਟਰੀ ਮੀਟਿੰਗ ਬੁਲਾਵੇ, ਗੱਲ ਸਮਝ ਆਉਂਦੀ ਹੈ। ਉੱਥੇ ਹੋਮ ਮਿਨਿਸਟਰੀ ਦੇ ਸੈਕਟਰੀ ਮੀਟਿੰਗ ਬੁਲਾ ਰਹੇ ਨੇ ਤੇ ਉਹ ਆਰਡਰ ਕਰ ਰਹੇ ਨੇ, ਕਹਿੰਦੇ ਜੀ ਨਹੀਂ, ਕਹਿੰਦੇ ਇਹਨਾਂ ਨੂੰ ਪਾਣੀ ਦੇ ਦਿਓ। ਉਹ ਕੋਈ ਮੀਟਿੰਗ ਦੇ ਵਿੱਚ ਨਹੀਂ ਹੋਇਆ ਸੀ, ਉਹ ਸਿਰਫ ਤੇ ਸਿਰਫ ਇੱਕ ਪ੍ਰੈਸ ਨੋਟ ਸੀ ਜਿਹੜਾ 2 ਤਾਰੀਖ ਨੂੰ ਇਹਨਾਂ ਨੇ ਇਸ਼ੂ ਕੀਤਾ, ਉਸੇ ਦੇ ਬਿਹਾਫ ਤੇ ਹਾਈ ਕੋਰਟ ਚਲੇ ਗਏ। ਸੋ ਇੰਨਾ ਕੁਝ ਹੋਣ ਦੇ ਬਾਵਜੂਦ ਜਦੋਂ ਸਾਰੀਆਂ ਮਾਣਯੋਗ ਅਦਾਲਤਾਂ ਨੇ ਇਹਨਾਂ ਦੀ ਗੱਲ ਨਹੀਂ ਸੁਣੀ, ਕਿਉਂਕਿ ਹੈ ਹੀ ਕੁਝ ਨਹੀਂ ਸੀ। ਸੋ ਹੁਣ ਮੈਂ ਨਹੀਂ ਸਮਝਦਾ ਕਿ ਅਗਲੇ ਸਾਲ ਕੋਈ ਅਜਿਹੀ ਗੱਲ ਆ ਜਾਊਗੀ, ਅਗਲੇ ਸਾਲ ਇਸ ਤਰ੍ਹਾਂ ਦੀ ਨੌਬਤ ਆ ਜਾਏਗੀ, ਕਿਉਂਕਿ ਹੁਣ ਇਹਨਾਂ ਨੂੰ ਪਤਾ ਲੱਗ ਗਿਆ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਸਾਡਾ ਜਿਹੜਾ ਕੈਨਾਲ ਸਿਸਟਮ ਹੈ, ਅਸੀਂ ਇਸ ਹੱਦ ਤੱਕ ਠੀਕ ਕਰ ਲਿਆ ਕਿ ਜਿਹੜਾ ਹੁਣ 104% ਲੈ ਗਏ ਨੇ ਨਾ ਪਾਣੀ, ਇਹ ਉਹ 104 ਵੀ ਨਹੀਂ ਜਾਣਾ ਅੱਗੇ ਨੂੰ, 100 ਦਾ 100 ਹੀ ਜਾਣਾ, ਕਿਉਂਕਿ ਸਾਡੀ ਆਪਦੀ ਬਹੁਤ ਵੱਡੀ ਡਿਮਾਂਡ ਆ। ਅਸੀਂ ਕੈਨਾਲ ਸਿਸਟਮ ਜਿਹੜਾ ਪਿਛਲੇ 40 ਸਾਲਾਂ ਤੋਂ ਟੁੱਟਿਆ ਹੋਇਆ ਸੀ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਰਕਾਰ ਸੰਭਾਲਦਿਆਂ ਕਿਹਾ ਸੀ ਕਿ ਅਸੀਂ ਪਾਣੀ ਟੇਲਾਂ ਤੱਕ ਪਹੁੰਚਾਵਾਂਗੇ। ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਸੀ, ਕਿਉਂਕਿ ਉਹਨਾਂ ਨੇ ਪੰਜਾਬ ਦੇ ਬਾਰੇ ਜਦੋਂ ਸਟੱਡੀ ਕੀਤਾ ਸੀ ਪਹਿਲਾਂ, ਉਹਨਾਂ ਨੂੰ ਦਿਖਾਈ ਦੇ ਰਿਹਾ ਸੀ ਕਿ ਪੰਜਾਬ ਰੇਗਿਸਤਾਨ ਬਣਨ ਜਾ ਰਿਹਾ। ਸੋ ਅਸੀਂ ਉਸ ਸੋਚ ਤੇ ਪਹਿਰਾ ਦਿੱਤਾ ਤੇ ਪਾਣੀ ਟੇਲਾਂ ਤੱਕ ਪਹੁੰਚਾਇਆ। ਅੱਜ ਪੂਰੇ ਪੰਜਾਬ ਦੇ ਵਿੱਚ ਇਹ ਆਮ ਚਰਚਾ ਹੈ ਕਿ ਪਾਣੀ ਜਿੱਥੇ 38 40 ਸਾਲਾਂ ਤੇ ਨਹੀਂ ਪਹੁੰਚਿਆ ਸੀ, ਉੱਥੇ ਪਾਣੀ ਪਹੁੰਚਾਤਾ। ਸੋ ਅਸੀਂ ਆਪਣੇ ਪਾਣੀ ਦੀ ਸਹੀ ਯੂਟੀਲਾਈਜੇਸ਼ਨ ਕਰ ਰਹੇ ਹਾਂ। ਸਾਡਾ ਡਿਪਾਰਟਮੈਂਟ ਬਿਲਕੁਲ ਪਲਾਨਿੰਗ ਦੇ ਨਾਲ ਚੱਲ ਰਿਹਾ ਹੈ। ਔਰ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ ਕਿ ਹਰਿਆਣਾ ਸਰਕਾਰ ਦੀ ਕੋਈ ਪਲਾਨਿੰਗ ਨਹੀਂ ਹੈ। ਜੇ ਇਹਨਾਂ ਕੋਲੇ ਪਲਾਨਿੰਗ ਹੁੰਦੀ, ਸਾਡੇ ਕਹਿਣ ਦੇ ਬਾਵਜੂਦ ਇਹ ਸੰਜਮ ਤੋਂ ਕੰਮ ਲੈਂਦੇ, ਦੇਖ ਕੇ ਪਾਣੀ ਯੂਟੀਲਾਈਜ਼ ਕਰਦੇ।
ਤਾਂ ਪਾਣੀਆਂ ਤੇ ਪੰਗਾ ਤਾਂ ਲਗਾਤਾਰ ਬਰਕਰਾਰ ਹੈ। ਇਸ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ। ਤੁਸੀਂ ਸੁਣਿਆ, BBMB ਟੈਕਨੀਕਲ ਕਮੇਟੀ ਦੀ ਅੱਜ ਮੀਟਿੰਗ ਸੀ। ਟੈਕਨੀਕਲ ਕਮੇਟੀ ਦੀ ਮੀਟਿੰਗ ਇਸ ਵੇਲੇ ਖਤਮ ਹੋ ਚੁੱਕੀ ਹੈ। ਬੈਠਕ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਦੇ ਚੀਫ ਇੰਜੀਨੀਅਰ ਸ਼ਾਮਲ ਹੁੰਦੇ ਨਜ਼ਰ ਆਏ। ਪੰਜਾਬ ਹਰਿਆਣਾ ਦਰਮਿਆਨ ਚੱਲ ਰਹੇ ਪਾਣੀਆਂ ਦੇ ਵਿਵਾਦ ਨੂੰ ਲੈ ਕੇ ਅੱਗੇ ਕੀ ਕੁਝ ਕੀਤਾ ਜਾਣਾ ਚਾਹੀਦਾ ਹੈ, ਇਸ ਨੂੰ ਲੈ ਕੇ ਬੈਠਕ ਹੋਈ ਹੈ। ਹਰਿਆਣਾ ਨੇ ਮੁੜ ਤੋਂ ਪਾਣੀ ਦੀ ਮੰਗ ਕੀਤੀ ਹੈ। ਬਰਿੰਦਰ ਗੋਇਲ ਇਹ ਕਹਿੰਦੇ ਨਜ਼ਰ ਆਏ। ਕਿਹਾ ਗਿਆ ਕਿ ਪੰਜਾਬ ਨੂੰ ਲੋੜ ਪੈਣ ਤੇ ਹਰਿਆਣਾ ਪਾਣੀ ਵਾਪਸ ਵੀ ਕਰੇਗਾ। ਅੱਜ ਹਰਿਆਣਾ ਨੇ 10,000 ਕਿਊਸਕ ਪਾਣੀ ਮੰਗਿਆ। ਅੱਜ ਦੀ ਮੀਟਿੰਗ ਦੇ ਵਿੱਚ ਇੱਕ ਵਾਰ ਮੁੜ ਤੋਂ ਹਰਿਆਣਾ ਨੇ ਪਾਣੀ ਦੀ ਮੰਗ ਕੀਤੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ BBMB ਦੇ ਕੋਲੋਂ ਜ਼ਬਰਦਸਤੀ ਫੈਸਲੇ ਕਰਵਾਏ ਗਏ। ਫਿਲਹਾਲ ਟੈਕਨੀਕਲ ਕਮੇਟੀ ਦੀ ਇਹ ਮੀਟਿੰਗ ਖਤਮ ਹੋ ਚੁੱਕੀ ਹੈ।